ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਵੀਆਂ 19 Urban Estate ਬਣਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਸਰਕਾਰ ਨੇ ਇਸ ਮਸਲੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਤਹਿਤ ਜ਼ਮੀਨਾਂ ਅਕਵਾਇਰ ਕਰਨ ਦਾ ਵੀ ਫੈਸਲਾ ਲੈ ਲਿਆ। ਲੁਧਿਆਣਾ ਦੇ ਵਿੱਚ ਵੀ ਕਰੀਬ 32-33 ਪਿੰਡਾਂ ਦੀ 25,000 ਏਕੜ ਦੇ ਕਰੀਬ ਜ਼ਮੀਨ ਤੇ ਨਵਾਂ Urban Estate ਜਾਂ ਨਵਾਂ ਸ਼ਹਿਰ ਉਸਾਰਨ ਦੇ ਚਾਹੇ ਵਿਰੋਧ ਹੋ ਰਿਹਾ, ਲੇਕਿਨ ਇਸ ਦੇ ਬਾਵਜੂਦ ਹੁਣ ਪੰਜਾਬ ਸਰਕਾਰ ਨੇ ਲੁਧਿਆਣਾ ਸਮੇਤ 19 ਨਵੀਆਂ Urban Estate ਉਸਾਰਨ ਦਾ ਜਿਹੜਾ ਫੈਸਲਾ ਕੀਤਾ, ਜਿਸ ਵਾਸਤੇ 5 ਅਰਬਨ ਡਿਵੈਲਪਮੈਂਟ ਅਥਾਰਟੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਅੱਜ ਕਰੀਬ ਪੰਜਾਬ ਦੇ ਸਾਰੀਆਂ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਵੀ ਦਿੱਤੇ ਗਏ ਨੇ, ਜਿਸ ਦੇ ਚੱਲਦਿਆਂ ਪਤਾ ਲੱਗਾ ਕਿ ਪੰਜਾਬ ਵਿੱਚ ਨਵੀਆਂ 19 Urban Estate ਜਿਹੜੇ ਨੇ ਉਹਨਾਂ ਦੀ ਸਥਾਪਤ ਹੋਏਗੀ ਔਰ ਇਹਦੇ ਨਾਲ ਹੀ ਸ਼ਹਿਰੀ ਏਰੀਏ ਦਾ ਜਿਹੜਾ ਘੇਰਾ ਉਹ ਵਧਾਇਆ ਜਾਊਗਾ। ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਦੀ 5 ਅਥਾਰਟੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਲੈਂਡ ਪੂਲਿੰਗ ਆਪਸ਼ਨ ਵੀ ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਨੂੰ ਮਿਲੇਗਾ। ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਅਸਲ ਦੇ ਵਿੱਚ ਰੀਅਲ ਅਸਟੇਟ ਜਿਹੜਾ ਮਾਫੀਆ ਵਾ ਉਹਨੂੰ ਨੱਥ ਪਾਉਣ ਵਾਸਤੇ ਹੀ ਪੰਜਾਬ ਸਰਕਾਰ ਵੱਲੋਂ ਨਵੀਆਂ 19 Urban Estate ਉਸਾਰਨ ਦਾ ਫੈਸਲਾ ਕੀਤਾ ਗਿਆ, ਜਿਸ ਕਰਕੇ ਪੰਜਾਬ ਵਿੱਚ ਘਰ ਬਣਾਉਣ ਦੀ ਤਿਆਰੀ ਕਰ ਰਹੇ ਲੋਕਾਂ ਦਾ ਸੁਪਨਾ ਜਿਹੜਾ ਉਹ ਜਲਦੀ ਪੂਰਾ ਹੋਏਗਾ, ਹਕੀਕਤ ਵਿੱਚ ਬਦਲੇਗਾ। ਰਾਜ ਸਰਕਾਰ ਨੇ ਕਰੀਬ 19 ਜਗ੍ਹਾ ਵਿੱਚ Urban Estate ਵਿਕਸਿਤ ਬਣਾਉਣ ਦੀ ਜਿਹੜੀ ਆ ਉਹ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜਿੱਥੇ ਲੋਕਾਂ ਨੂੰ ਸਰਕਾਰੀ ਸਸਤੇ ਰੇਟਾਂ ਦੇ ਮੁਤਾਬਕ ਅਫੋਰਡੇਬਲ ਹਾਊਸਿੰਗ ਦੀ ਜਿਹੜੀ ਆ ਸਹੂਲਤ ਮਿਲੇਗੀ। ਨਾਲ ਹੀ ਇਹਨਾਂ ਇਲਾਕਿਆਂ ਦੇ ਵਿੱਚ ਸਰਕਾਰ ਨੇ ਦਾਅਵਾ ਕੀਤਾ ਕਿ ਉਚਿਤ ਵਿਕਾਸ ਹੋਵੇਗਾ। ਇਸ ਪ੍ਰੋਜੈਕਟ ਵਿੱਚ ਪੰਜਾਬ ਦੇ ਸ਼ਹਿਰੀ ਖੇਤਰ ਵੀ ਵਧਣਗੇ। ਸਰਕਾਰ ਨੇ ਜਿਨ੍ਹਾਂ ਜਗ੍ਹਾ ਤੇ Urban Estate ਬਣਾਉਣੇ ਨੇ ਉਹਨਾਂ ਦੀ ਤਿਆਰੀ ਮਹਿਕਮਿਆਂ ਵੱਲੋਂ ਸ਼ੁਰੂ ਕਰ ਲਿੱਤੀ ਗਈ ਹੈ। ਸਰਕਾਰ ਦੁਆਰਾ ਜਿੱਥੇ-ਜਿੱਥੇ Urban Estate ਵਸਾਈ ਜਾਏਗੀ ਉੱਥੇ ਕਿਸਾਨਾਂ ਨੂੰ ਲੈਂਡ ਪੂਲਿੰਗ ਆਪਸ਼ਨ ਵੀ ਦਿੱਤਾ ਜਾਊਗਾ। ਸੂਬਾ ਸਰਕਾਰ ਵੱਲੋਂ Urban Estate ਬਣਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਡਿਵੈਲਪ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਵੱਲੋਂ 5 ਜਿਹੜੀਆਂ ਅਥਾਰਟੀਆਂ ਨੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਜਿਸ ਅਥਾਰਟੀ ਦੇ ਅਧੀਨ ਏਰੀਆ ਆਏਗਾ ਉਹੀ ਉਸ ਏਰੀਆ ਨੂੰ ਵਿਕਸਿਤ ਕਰੇਗੀ। ਇਸ ਦੌਰਾਨ ਪਟਿਆਲਾ ਦੇ ਵਿੱਚ 1150 ਏਕੜ, ਸੰਗਰੂਰ ਦੇ ਵਿੱਚ 568 ਏਕੜ ਅਤੇ ਬਰਨਾਲਾ ਦੇ ਵਿੱਚ 317 ਏਕੜ ਵਿੱਚ ਵੀ ਨਵੀਂ Urban Estate ਉਸਾਰੀ ਜਾਏਗੀ। ਪੰਜਾਬ ਵਿੱਚ ਕਿਸਾਨਾਂ ਨੂੰ ਲੈਂਡ ਪੂਲਿੰਗ ਦੇ ਤਹਿਤ ਲਾਭ ਕਿਵੇਂ ਮਿਲੇਗਾ? ਪੂਲ ਵਾਸਤੇ ਜਿਹੜੀ ਜ਼ਮੀਨ ਆ, ਜੇ ਕਿਸੇ ਦੀ 8 ਕਨਾਲ ਆ, ਮਤਲਬ 1 ਕਿੱਲਾ, ਉਹਨੂੰ ਰਿਹਾਇਸ਼ੀ ਪਲਾਟ 1000 ਵਰਗ ਗਜ, ਕਮਰਸ਼ੀਅਲ ਪਲਾਟ 200 ਵਰਗ ਗਜ, 7 ਕਨਾਲ ਵਾਲੇ ਨੂੰ 950 ਵਰਗ ਗਜ ਤੇ ਕਮਰਸ਼ੀਅਲ ਪਲਾਟ 100 ਵਰਗ ਗਜ ਦਾ, 6 ਕਨਾਲ ਜਿਹਦੀ ਜਗ੍ਹਾ ਪੂਲ ਚ ਆਏਗੀ ਉਹਦੇ ਵਾਸਤੇ ਰਿਹਾਇਸ਼ੀ ਜਿਹੜਾ ਪਲਾਟ ਆ 800 ਵਰਗ ਗਜ ਤੇ 100 ਵਰਗ ਗਜ ਦਾ ਕਮਰਸ਼ੀਅਲ ਪਲਾਟ, 5 ਕਨਾਲ ਵਾਲੇ ਨੂੰ 650 ਵਰਗ ਗਜ ਦਾ ਰਿਹਾਇਸ਼ੀ ਪਲਾਟ ਅਤੇ 100 ਵਰਗ ਗਜ ਦਾ ਕਮਰਸ਼ੀਅਲ ਪਲਾਟ, 4 ਕਨਾਲ ਮਤਲਬ ਅੱਧੇ ਕਿੱਲੇ ਜਿਹਦੀ ਜ਼ਮੀਨ ਆਊਗੀ ਉਹਨੂੰ 500 ਵਰਗ ਗਜ ਦਾ ਰਿਹਾਇਸ਼ੀ ਪਲਾਟ ਤੇ ਨਾਲ ਉਹਨੂੰ 100 ਵਰਗ ਗਜ ਦਾ ਇੱਕ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ। 3 ਕਨਾਲ ਵਾਲੇ ਨੂੰ ਸਿਰਫ 450 ਵਰਗ ਗਜ ਦਾ ਰਿਹਾਇਸ਼ੀ ਪਲਾਟ, 2 ਕਨਾਲ ਵਾਲੇ ਨੂੰ 300 ਵਰਗ ਗਜ ਦਾ ਰਿਹਾਇਸ਼ੀ ਪਲਾਟ, 1 ਕਨਾਲ ਵਾਲੇ ਨੂੰ 150 ਵਰਗ ਗਜ ਦਾ ਪਲਾਟ ਦਿੱਤਾ ਜਾਊਗਾ। ਮਤਲਬ ਜਿਨ੍ਹਾਂ ਦਾ 3 ਕਨਾਲ, 2 ਕਨਾਲ, 1 ਕਨਾਲ, ਉਹਨਾਂ ਨੂੰ ਸਿਰਫ ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਕਮਰਸ਼ੀਅਲ ਪਲਾਟ ਨਹੀਂ ਦਿੱਤੇ ਜਾਊਗੇ। ਅਗਰ ਕਿਸੇ ਜ਼ਿਮੀਂਦਾਰ ਦੀ 9 ਏਕੜ ਜ਼ਮੀਨ ਆ ਤੇ ਉਹਨੂੰ ਗਰੁੱਪ ਹਾਊਸਿੰਗ ਬਣਾਉਣ ਵਾਸਤੇ 3 ਏਕੜ ਜ਼ਮੀਨ ਦੇ ਵਿੱਚ ਉਹ ਖੁਦ ਗਰੁੱਪ ਹਾਊਸਿੰਗ ਜਿਹੜੀ ਆ ਉਹ ਸਕੀਮ ਜਿਹੜੀ ਆ ਉਹਦਾ ਫਾਇਦਾ ਚੁੱਕ ਸਕਦਾ। ਅਗਰ ਕਿਸੇ ਦੇ 50 ਏਕੜ ਜ਼ਮੀਨ ਕਿਸੇ ਕਿਸਾਨ ਦੀ ਆਉਂਦੀ ਆ ਤੇ ਉਹਨੂੰ ਪਲੋਟਡ ਵਿਕਾਸ ਦੇ ਲਈ 30 ਏਕੜ ਜਿਹੜਾ ਵਾ ਪਲੋਟ ਬਣਾਉਣ ਵਾਸਤੇ 30 ਏਕੜ ਜਗ੍ਹਾ ਦਿੱਤੀ ਜਾਊਗੀ। ਇਸੇ ਤਰ੍ਹਾਂ ਜਿੱਥੇ ਸਰਕਾਰ ਨੇ ਪਟਿਆਲਾ ਦੇ ਵਿੱਚ 1150 ਏਕੜ 'ਚ ਨਵਾਂ ਅਰਬਨ ਸਟੇਟ ਉਸਾਰਨੀ ਆ, ਸੰਗਰੂਰ ਦੇ ਵਿੱਚ 568 ਏਕੜ ਦੇ ਵਿੱਚ ਤੇ ਬਰਨਾਲਾ 'ਚ 317 ਏਕੜ 'ਚ, ਉਸੇ ਤਰ੍ਹਾਂ ਹੀ ਬਠਿੰਡਾ ਦੇ ਵਿੱਚ 848 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਮਾਨਸਾ ਦੇ ਵਿੱਚ 212 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਮੋਗਾ 'ਚ 542 ਏਕੜ ਦਾ ਨਵਾਂ ਅਰਬਨ ਸਟੇਟ, ਫਿਰੋਜ਼ਪੁਰ ਦੇ ਵਿੱਚ 313 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਨਵਾਂ ਸ਼ਹਿਰ ਦੇ ਵਿੱਚ 383 ਏਕੜ 'ਚ ਨਵਾਂ ਅਰਬਨ ਸਟੇਟ, ਜਲੰਧਰ ਵਿੱਚ 1000 ਏਕੜ ਵਿੱਚ ਨਵਾਂ ਅਰਬਨ ਸਟੇਟ, ਹੁਸ਼ਿਆਰਪੁਰ 'ਚ ਵਿੱਚ 550 ਏਕੜ ਵਿੱਚ ਨਵਾਂ ਅਰਬਨ ਸਟੇਟ, ਸੁਲਤਾਨਪੁਰ ਲੋਧੀ 'ਚ 70 ਏਕੜ 'ਚ ਨਵਾਂ ਅਰਬਨ ਸਟੇਟ, ਕਪੂਰਥਲਾ ਦੇ ਵਿੱਚ 150 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਫਗਵਾੜਾ ਦੇ ਵਿੱਚ 200 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਇਸੇ ਤਰ੍ਹਾਂ ਨਕੋਦਰ ਦੇ ਵਿੱਚ 200 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਅੰਮ੍ਰਿਤਸਰ ਦੇ ਵਿੱਚ 4464 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਗੁਰਦਾਸਪੁਰ ਦੇ ਵਿੱਚ 80 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਬਟਾਲਾ ਦੇ ਵਿੱਚ 160 ਏਕੜ ਦੇ ਵਿੱਚ ਨਵਾਂ ਅਰਬਨ ਸਟੇਟ, ਤਰਨਤਾਰਨ ਦੇ ਵਿੱਚ 97 ਏਕੜ ਦੇ ਵਿੱਚ ਇੱਕ ਨਵਾਂ ਅਰਬਨ ਸਟੇਟ ਅਤੇ ਪਠਾਨਕੋਟ ਵਿੱਚ 1000 ਏਕੜ ਦੇ ਵਿੱਚ ਇੱਕ ਨਵਾਂ ਅਰਬਨ ਅਸਟੇਟ ਸਰਕਾਰ ਵੱਲੋਂ ਜਿਹੜਾ ਵਾ ਉਸਾਰਨ ਦਾ ਫੈਸਲਾ ਕੀਤਾ ਗਿਆ। ਔਰ ਲੈਂਡ ਪੂਲਿੰਗ ਦੇ ਤਹਿਤ ਸਰਕਾਰ ਨੇ ਦਾਅਵਾ ਕੀਤਾ ਕਿ ਜ਼ਮੀਨ ਦੇਣ ਵਾਲੇ ਕਿਸਾਨਾਂ ਅਤੇ ਜ਼ਮੀਨ ਦੇ ਮਾਲਕਾਂ ਨੂੰ 3 ਸਾਲ ਦੇ ਲਈ 30,000 ਰੁਪਏ ਦਾ ਇੱਕ ਉਜਾੜਾ ਭੱਤਾ ਵੀ ਦਿੱਤਾ ਜਾਊਗਾ ਔਰ ਇਸ ਤੋਂ ਇਲਾਵਾ ਕਿਸਾਨਾਂ ਨੂੰ ਜਿਹੜਾ ਭੁਗਤਾਨ ਵੀ ਸਮੇਂ ਸਿਰ ਕੀਤਾ ਜਾਊਗਾ। ਇਹ ਸਰਕਾਰ ਵੱਲੋਂ ਅੱਜ ਨਵੇਂ ਜਿਹੜੇ ਨੇ ਅਰਬਨ ਅਸਟੇਟ ਬਣਾਉਣ ਦਾ ਫੈਸਲਾ ਕੀਤਾ ਗਿਆ। ਹਾਲਾਂਕਿ ਲੁਧਿਆਣੇ ਦੇ ਵਿੱਚ ਵੀ ਕਰੀਬ 25,000 ਏਕੜ ਜ਼ਮੀਨ ਦੇ ਵਿੱਚ ਨਵਾਂ ਸ਼ਹਿਰ ਜਾਂ ਨਵਾਂ ਲੁਧਿਆਣਾ ਜਾਂ ਲੁਧਿਆਣਾ ਐਕਸਟੈਂਸ਼ਨ ਦਾ ਜਿਹੜਾ ਵਾ ਸਰਕਾਰ ਨੇ ਤਿਆਰੀ ਸ਼ੁਰੂ ਕੀਤੀ ਹੋਈ ਹੈ। ਉਹਨੂੰ ਲੈ ਕੇ ਚਾਹੇ ਕਾਂਗਰਸ ਪਾਰਟੀ ਚਾਹੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਹੇਠ ਲੁਧਿਆਣਾ ਜਿਹੜਾ ਏਰੀਆ ਵਾ, ਸੰਬੰਧਿਤ ਅਥਾਰਟੀ ਉਹਦੇ ਸਾਹਮਣੇ ਧਰਨਾ ਵੀ ਦਿੱਤਾ ਗਿਆ ਸੀ। ਇਹ ਵੀ ਕਿਹਾ ਸੀ ਕਿ ਉਹ ਸਰਕਾਰ ਦਾ ਜਿਹੜਾ ਇਹ ਕਾਰਵਾਈ ਨੂੰ ਰੋਕਣਗੇ, ਕਿਉਂਕਿ ਇਹ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ। ਉਧਰ ਚਾਹੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਮੇਤ ਚਾਹੇ ਕੈਬਨਿਟ ਮੰਤਰੀ ਅਮਨ ਅਰੋੜਾ ਹੋਣ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਇਹ ਜਿਹੜੀ ਸਕੀਮ ਆ ਇਹ ਪਹਿਲੀ ਵਾਰ ਬਣੀ ਹੈ, ਇਹਦੇ ਨਾਲ ਕਿਸਾਨਾਂ ਨੂੰ ਜਿਹੜਾ ਬਹੁਤ ਫਾਇਦਾ ਹੋਊਗਾ। ਸਰਕਾਰ ਨੇ ਕੈਬਨਿਟ ਦੇ ਵਿੱਚ ਵੀ ਇਹ ਪਾਸ ਕੀਤਾ ਹੈ ਮਤਾ, ਔਰ ਇਹ ਵੀ ਸਰਕਾਰ ਨੇ ਕਿਹਾ ਕਿ ਇਹਦੇ ਨਾਲ ਕਿਸਾਨਾਂ ਦੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕੋਈ ਜਬਰੀ ਜਿਹੜੀ ਆ ਉਹ ਜ਼ਮੀਨ ਨਹੀਂ ਲਈ ਜਾਏਗੀ, ਕਿਸਾਨਾਂ ਦੀ ਸਹਿਮਤੀ ਦੇ ਨਾਲ ਹੀ ਜਿਹੜੀ ਆ ਜ਼ਮੀਨ ਲਈ ਜਾਏਗੀ। ਹਾਲਾਂਕਿ ਲੁਧਿਆਣੇ ਦੇ ਕੁਝ ਪਿੰਡਾਂ ਦੇ ਵਿੱਚ ਇਸ ਗੱਲ ਦਾ ਵਿਰੋਧ ਵੀ ਹੋ ਰਿਹਾ, ਲੇਕਿਨ ਸਰਕਾਰ ਫਿਰ ਵੀ ਜਿਹੜਾ ਵਾ ਲੁਧਿਆਣਾ ਸਮੇਤ 19 ਨਵੀਆਂ Urban Estate ਜਿਹੜੀਆਂ ਵਾ ਉਹ ਬਣਾਉਣਾ ਸ਼ੁਰੂ ਕਰਨ ਨੂੰ ਲੈ ਕੇ ਤਿਆਰੀ ਸ਼ੁਰੂ ਕਰ ਦਿੱਤੀ ਹੈ। ਜਿਹੜੀ ਜ਼ਮੀਨ ਜਿਹੜੇ ਲੋਕਾਂ ਦੇ, ਜਿਨ੍ਹਾਂ ਜ਼ਮੀਨ ਮਾਲਕ ਜਾਂ ਕਿਸਾਨ ਆ, ਉਹਨਾਂ ਦੇ ਜਿਹੜੇ ਜ਼ਮੀਨਾਂ ਦੇ ਜਿਹੜੇ ਨੰਬਰ ਨੇ ਉਹ ਵੀ ਅੱਜ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਰੂਪ ਦੇ ਵਿੱਚ ਜਾਰੀ ਕਰ ਦਿੱਤੇ ਗਏ ਨੇ। ਇਹਦੇ 'ਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਬਠਿੰਡਾ ਇਹਨਾਂ ਅਥਾਰਟੀਆਂ ਨੂੰ ਜਿਹੜੀ ਆ ਉਹ ਜ਼ਿੰਮੇਵਾਰੀ ਵੀ ਦਿੱਤੀ ਗਈ ਆ। ਹਾਲਾਂਕਿ ਜਿਹੜੇ ਸ਼ਹਿਰ ਨੇ ਉਹ ਵਿਕਸਿਤ ਹੋ ਰਹੇ ਨੇ, ਲੋਕ ਸ਼ਹਿਰਾਂ ਵਿੱਚ ਆ ਕੇ ਵੀ ਵਸਣਾ ਚਾਹੁੰਦੇ ਨੇ, ਜਾਂ ਜਿਹੜੇ ਪੁਰਾਣੇ ਸ਼ਹਿਰ ਨੇ, ਤੰਗ ਗਲੀਆਂ ਨੇ, ਬਾਜ਼ਾਰ ਨੇ, ਉੱਥੋਂ ਦੇ ਵੀ ਜਿਹੜੇ ਲੋਕ ਨੇ ਉਹ ਨਵੇਂ ਆਪਣੇ ਸ਼ਹਿਰ ਦੇ ਵਿੱਚ ਨਵੇਂ ਥਾਂ ਤੇ ਰਹਿਣਾ ਚਾਹੁੰਦੇ ਹੈਗੇ ਨੇ। ਹਾਲਾਂਕਿ ਸਰਕਾਰ ਸ਼ਾਇਦ ਇਹਦਾ ਜਿਹੜਾ ਰੇਟ ਹੈ, ਜਦੋਂ ਇਹ ਡਿਵੈਲਪ ਹੋ ਗਈ, ਪਲਾਟ ਕੱਟੇ ਜਾਣਗੇ, ਲੁਧਿਆਣੇ ਦੇ ਵਿੱਚ ਚਰਚਾ ਕਿ 30,000 ਰੁਪਏ ਜਿਹੜਾ ਵਰਗ ਗੱਜ ਜਿਹੜਾ ਸਰਕਾਰ ਨੇ ਜਿਹੜਾ ਵਾ ਉਹ ਰੇਟ ਕੱਢਿਆ ਹੈਗਾ, ਤੇ ਅਗਰ ਪ੍ਰਾਈਵੇਟ ਬਿਲਡਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਲੱਖਾਂ ਦੇ ਵਿੱਚ ਹੈ। ਇਸ ਕਰਕੇ ਸਰਕਾਰ ਦਾ ਇਹ ਵੀ ਮੰਨਣਾ ਹੈ ਕਿ ਜਿਹੜੇ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਜਾਂ ਭੂ ਮਾਫੀਆ ਨਾ, ਉਹਨਾਂ ਨੂੰ ਨੱਥ ਪਾਉਣ ਵਾਸਤੇ ਵੀ, ਨਕੇਲ ਪਾਉਣ ਵਾਸਤੇ ਵੀ ਸਰਕਾਰ ਖੁਦ ਜਿਹੜਾ ਵਾ Urban Estate ਜਿਹੜਾ ਉਹਨਾਂ ਨੂੰ ਬਣਾਉਣ ਵਾਸਤੇ ਤਿਆਰੀ ਕਰ ਰਹੀ ਹੈ। ਹਾਲਾਂਕਿ ਜਦੋਂ ਪੰਜਾਬ ਵਿੱਚ ਰੀਅਲ ਅਸਟੇਟ ਦਾ ਕਾਰੋਬਾਰ ਜਾਂ ਭੂ ਮਾਫੀਆ ਨਹੀਂ ਸੀ, ਉਦੋਂ ਜ਼ਿਆਦਾਤਰ ਜਿਹੜੇ Urban Estate ਸੀ ਉਹ ਸਰਕਾਰਾਂ ਹੀ ਬਣਾਉਂਦੀਆਂ ਰਹੀਆਂ ਨੇ। ਉਹਦੇ 'ਚ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ, ਜਿਹਨੂੰ ਪੁੱਡਾ ਕਹਿੰਦੇ, ਉਹਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੀ। ਲੇਕਿਨ ਜਦੋਂ ਦਾ ਰੀਅਲ ਅਸਟੇਟ ਦਾ ਕਾਰੋਬਾਰ ਆਉਣ ਲੱਗਾ, ਉਸ ਤੋਂ ਬਾਅਦ ਜਿਹੜੇ ਜ਼ਮੀਨਾਂ ਦੇ ਜਿਹੜੇ ਭਾਅ ਨੇ ਉਹ ਅਸਮਾਨੀ ਨੂੰ ਛੂਹ ਚੁੱਕੇ ਸੀ। ਮੋਹਾਲੀ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਇੱਕ ਜਿਹੜਾ ਲੱਖ ਨੂੰ ਗੱਜ ਜਿਹੜਾ ਵਾ ਉਹ ਜਗ੍ਹਾ ਹੈਗੀ, ਮਤਲਬ 100 ਗਜ ਦਾ ਜੇ ਕਿਸੇ ਨੇ ਪਲਾਟ ਲੈਣਾ ਹੋਵੇ, ਮਤਲਬ 4 ਮਰਲੇ ਦਾ, ਤੇ ਘੱਟੋ ਘੱਟ ਕਰੋੜ ਤੋਂ 1.25 ਕਰੋੜ ਤੱਕ ਮਿਲਦਾ। ਉਧਰ ਸਰਕਾਰ ਨੇ 30,000 ਰੁਪਏ ਵਰਗ ਗੱਜ ਜਿਹੜਾ ਰੇਟ ਕੱਢਿਆ ਗਿਆ, ਮਤਲਬ ਉੱਥੇ 75,000 ਨੂੰ ਮਰਲਾ ਹੋਊਗਾ ਤੇ ਇੱਥੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ 1 ਕਰੋੜ ਨੂੰ ਦੇ ਹਿਸਾਬ ਦੇ ਨਾਲ ਇੱਕ ਮਰਲਾ ਜਗ੍ਹਾ ਬਣਦੀ ਹੈ ਮੋਹਾਲੀ ਦੇ ਵਿੱਚ, ਕਿਉਂਕਿ 4 ਮਰਲੇ ਦਾ ਜਿਹੜੇ ਵਾ ਉਹ ਕਰੋੜ ਰੁਪਏ ਦਾ, ਮਤਲਬ ਇੰਨਾ ਜਿਹੜਾ ਰੇਟ ਆ ਸਰਕਾਰ ਇੱਥੇ ਜਿਹੜਾ ਰੀਅਲ ਅਸਟੇਟ ਨੇ ਜਿਹੜਾ ਵਾ ਉਹ ਕੱਢਿਆ, ਮਤਲਬ 25 ਲੱਖ ਦਾ ਇੱਕ ਮਰਲਾ ਵਾ, 4 ਮਰਲੇ ਮਤਲਬ 1 ਕਰੋੜ ਦੇ, ਤੇ ਸਰਕਾਰ ਨੇ ਉੱਥੇ 75,000 ਦਾ ਹੀ ਰੇਟ ਕੱਢਣਾ। ਇੱਕ ਮਰਲੇ ਦਾ ਭਾਅ ਜਿਹੜਾ ਵਾ 30,000 ਰੁਪਏ ਗੱਜ ਦੇ ਹਿਸਾਬ ਦੇ ਨਾਲ 75,000 ਜਿਹੜਾ ਵਾ ਉਹ ਰੇਟ ਕੱਢੇਗੀ। ਇਸ ਕਰਕੇ ਸਰਕਾਰ ਹੁਣ ਖੁਦ ਹੀ ਜਿਹੜਾ ਵਾ ਉਸਾਰ ਰਹੀ ਹੈ। ਹਾਲਾਂਕਿ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਵਾਸਤੇ, ਬਠਿੰਡਾ ਵਾਸਤੇ ਸਰਕਾਰ ਨੇ ਬਠਿੰਡਾ ਡਿਵੈਲਪਮੈਂਟ ਅਥਾਰਟੀ, ਪਟਿਆਲਾ ਵਾਸਤੇ ਪਟਿਆਲਾ ਡਿਵੈਲਪਮੈਂਟ ਅਥਾਰਟੀ, ਅੰਮ੍ਰਿਤਸਰ ਵਾਸਤੇ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ, ADA Jalandhar ਵਾਸਤੇ, JDA ਲੁਧਿਆਣਾ ਵਾਸਤੇ, ਗਲਾਡਾ ਸੀ, ਜਿਨ੍ਹਾਂ ਸਿਰਫ ਤੇ ਸਿਰਫ ਪ੍ਰਾਈਵੇਟ ਬਿਲਡਰ ਜਾਂ ਰੀਅਲ ਅਸਟੇਟ ਵਾਲਿਆਂ ਨੂੰ ਲਾਇਸੈਂਸ ਦੇਣ ਤੱਕ ਹੀ ਸੀਮਤ ਰਹਿ ਗਈਆਂ ਸੀ ਤੇ ਪ੍ਰਾਈਵੇਟ ਬਿਲਡਰ ਨੇ ਰੇਟ ਬਹੁਤ ਜ਼ਿਆਦਾ ਚੱਕ ਦਿੱਤੇ ਸੀ, ਮਤਲਬ ਆਮ ਕੀ ਖਾਸ ਲੋਕ ਵੀ ਸ਼ਹਿਰਾਂ ਦੇ ਵਿੱਚ ਘਰ ਆਪਣਾ ਨਹੀਂ ਬਣਾ ਸਕਦੇ। ਤੇ ਹੁਣ ਸਰਕਾਰ ਨੇ 19 ਜਿਹੜੇ ਅਰਬਨ ਅਸਟੇਟ ਬਣਾਉਣ ਦਾ ਫੈਸਲਾ ਕੀਤਾ ਹੈ। ਜਿਨ੍ਹਾਂ ਲੋਕਾਂ ਨੇ ਸ਼ਹਿਰਾਂ ਵਿੱਚ ਰਹਿਣਾ ਵਾ, ਉਹ ਜਿਨ੍ਹਾਂ ਕੋਲ ਆਪਣੇ ਘਰ ਨਹੀਂ, ਉਹਨਾਂ ਵਾਸਤੇ ਜਿਹੜੀ ਆ ਜੇ ਸਰਕਾਰ ਨੇ 30,000 ਰੁਪਏ ਜੇ ਵਰਗ ਗਜ ਰੇਟ ਕੱਢਿਆ ਤੇ ਲਾਜ਼ਮੀ ਤੌਰ ਤੇ ਆਮ ਲੋਕ ਵੀ ਉੱਥੇ ਜਿਹੜਾ ਘਰ ਲੈ ਸਕਦੇ ਨੇ। ਜਿਹੜੇ ਪ੍ਰਾਈਵੇਟ ਜਿਹੜੇ ਬਿਲਡਰ ਨੇ, ਉਹ ਜਿਹੜੀ ਜਗ੍ਹਾ ਕੱਟਦੇ ਜਾਂ ਕਲੋਨੀਆਂ ਉਸਾਰਦੇ ਨੇ, ਉੱਥੇ ਖਾਸ ਵਰਗ ਵੀ ਘਰ ਨਹੀਂ ਲੈ ਸਕਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।